ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲੱਗੇ ਆ ਜੀ ਝੋਨਾ ਵੱਢਣ, ਮਸ਼ੀਨ ਆ ਗਈ ਆਪਣੇ। ਐਂਡ ਪਹਿਲਾਂ ਬੂਸਾ ਲੱਗਿਆ ਜੀ ਵੱਢਣ, ਬਾਕੀ ਟਰਾਲੀਆਂ ਖੜੀਆਂ ਨੇ। ਦੋ ਟੈਂਕ ਪੈ ਗਏ ਟਰਾਲੀ 'ਚ, ਬਾਕੀ ਦੇਖਦੇ ਆ। ਹਾਂਜੀ ਬਾਈ, ਦੂਜਾ ਟੈਂਕ ਲੱਗਿਆ ਜੀ ਪੈਣ, ਟੈਂਕ ਲੱਗਿਆ ਜੀ ਪੈਣ। ਝੋਨਾ ਵੱਢੀ ਜਾਂਦੇ ਜੀ, 26 ਝੋਨਾ। ਕਰੋ ਚੈੱਕ। ਪਿਆ ਤਾਂ ਸੁੱਕਾ ਹੀ ਹੈ ਜਮਾਂ, ਬਸ ਥੋੜਾ ਜਿਹਾ ਰੰਗ 'ਚ ਫਰਕ ਆ। ਮਸ਼ੀਨ ਹੋਰ ਆ ਗਈ। ਅੱਜ ਦੀਵਾਲੀ ਆ, ਬੰਦੇ ਕਹਿੰਦੇ ਵੱਢ ਕੇ ਜਾਣਾ ਤੁਹਾਡਾ, ਕਹਿੰਦੇ ਨਿਬੇੜਾਂਗੇ। ਅੱਜ ਜੀ ਬੂਸਾ ਲੱਗੇ ਆ ਵੱਢਣ, ਇੱਕ ਦੀਵਾਲੀ ਆ, ਦੀਵਾਲੀ ਕਰਕੇ ਅੱਜ ਬਾਈ ਨੇ ਦੋ ਮਸ਼ੀਨਾਂ ਲਿਆਂਦੀਆਂ, ਕਹਿੰਦਾ ਤੁਹਾਡਾ ਨਿਬੇੜ ਕੇ ਹੀ ਜਾਣਾ ਵਾ। ਮੈਂ ਨਿਬੜ ਜੂ ਆਪਣਾ, ਥੋੜਾ ਜਿਹਾ ਜਾਣੀ ਰਹਿ ਜੂ, ਉਹ ਕੱਲ ਨੂੰ ਵੱਢਾਂਗੇ। ਇੱਧਰ ਵਾਲਾ ਸਾਰਾ ਨਿਬੜ ਜੂ ਆਪਣਾ। ਉਹ ਵੀ ਆ ਗਈ ਮਸ਼ੀਨ, ਉਹ ਹੁਣ ਥੱਲੇ ਆ, ਖੱਤੇ ਨੂੰ ਜਾਊ। ਤੇ ਬਾਈ ਪਹਿਲਾਂ ਆਹ ਮਸ਼ੀਨਾਂ ਹੁੰਦੀਆਂ ਸੀਗੀਆਂ, ਹੁਣ ਵੱਡੀਆਂ ਆ ਗਈਆਂ, ਜਾਣੀ ਪਹਿਲਾਂ ਇਹ ਟਰੈਕਟਰ ਵਾਲੀਆਂ ਹੁੰਦੀਆਂ ਸੀ, ਆਹ ਮਸ਼ੀਨਾਂ ਸੀ ਪਹਿਲਾਂ। ਬਾਕੀ ਸਾਡਾ ਬੰਦਾ ਡਰਾਈਵਰ ਚੈੱਕ ਕਰੋ, ਚੋਟੀ ਦਾ ਡਰਾਈਵਰ ਆ ਪੂਰਾ। ਕਰੋ ਚੈੱਕ ਜੀ, ਮਸ਼ੀਨ ਚੱਲਦੀ ਦੇਖੋ। ਬਾਈ ਦੋ ਮਸ਼ੀਨਾਂ ਨਾਲ ਕਿੰਨਾ ਫਰਕ ਪੈ ਗਿਆ। ਨਹੀਂ ਹਜੇ ਆਹ ਮਸ਼ੀਨ ਨੇ ਉਹ ਖੱਤਾ ਵੱਢਣਾ ਸੀ, ਹੁਣ ਦੋਨੇ ਇੱਧਰ ਆ ਗਈਆਂ, ਆਪਣਾ ਕੰਮ ਨਿਬੇੜਤਾ ਇਹਨਾਂ ਨੇ। ਬਾਕੀ ਦੀਵਾਲੀ ਆ, ਡਰਾਈਵਰ ਕਹਿੰਦੇ ਘਰੇ ਜਾਣਾ ਵਾ, ਹਰ ਇੱਕ ਨੂੰ ਬਾਈ ਹੁੰਦਾ ਹੀ ਆ ਦੀਵਾਲੀ ਦਾ। ਦੋ ਚੱਲਦੀਆਂ, ਦੋ ਰਾਣੀ ਸੁੰਦਰਾਂ, ਇੱਕ ਟਰੈਕਟਰ ਵਾਲੀ ਚੱਲਦੀ ਆ, ਇੱਕ ਗ੍ਰੈਂਡ। ਵੱਢਿਆ ਗਿਆ ਆਪਣਾ। ਬੰਦੇ ਬੈਠੇ ਰਹੇ ਆ, ਸਲਾਹਾਂ ਕਰੀ ਜਾਂਦੇ ਆ ਹੁਣ। ਦੇਖੋ ਮਸ਼ੀਨ ਨੇ ਕਟਰ ਚੱਕ ਲਿਆ। ਕਹਿੰਦੇ ਮਿੱਤਰੋ ਉਹੀ ਹੋ ਗਿਆ ਜਿਹੜੇ ਕੰਮ ਤੋਂ ਡਰਦੇ ਸੀ, ਟਰਾਲੀ ਖੁੱਭ ਗਈ ਮਿੱਤਰੋ।